ਵਾਹਿਗੁਰੂ ਜੀ ਕੀ ਫਤਿਹ। ਅੱਜ Bharti kisan union ਫਤਿਹ ਦੀ ਟੀਮ, ਫਤਿਹ ਦੇ ਆਗੂ ਸਮਾਣਾ ਵਿਖੇ ਲੱਗੇ ਹੋਏ ਮੋਰਚੇ ਦੇ ਦੌਰਾਨ ਅੱਜ ਫਤਿਹਗੜਹ ਸਾਹਿਬ ਵਿਖੇ ਜਾ ਰਹੇ ਹਨ, ਕਿਉਂਕਿ ਸਮਾਣੇ ਤੋਂ ਵੱਡਾ ਇਕੱਠ, ਆਸੇ-ਪਾਸੇ ਦੇ ਇਲਾਕਿਆਂ ਤੋਂ ਵੱਡਾ ਇਕੱਠ ਅੱਜ ਫਤਿਹਗੜਹ ਸਾਹਿਬ ਵਿਖੇ ਪਹੁੰਚ ਰਿਹਾ ਹੈ। ਤੇ ਜਿਹੜੇ ਗੁਰਪ੍ਰੀਤ ਸਿੰਘ ਜਿਹੜੇ ਮੋਰਚੇ ਦੀ ਅਗਵਾਈ ਕਰ ਰਹੇ ਨੇ, ਸਮੁੱਚੇ ਤੌਰ ਦੇ ਉੱਤੇ ਮੋਰਚੇ ਨੂੰ ਚਲਾ ਰਹੇ ਨੇ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਮੋਰਚਾ ਕਿਸੇ ਮੁਕਾਮ ਤੇ ਪਹੁੰਚ ਚੁੱਕਿਆ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਤੇ ਗੁਰਪ੍ਰੀਤ ਸਿੰਘ ਬਹੁਤ ਜ਼ਿਆਦਾ ਇਮਾਨਦਾਰ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਨੇਕਦਿਲ ਇਨਸਾਨ ਨੇ। ਦੂਜੇ ਨੰਬਰ ਦੇ ਉੱਤੇ ਅਸੀਂ ਇਹ ਜਥੇ ਵੱਲੋਂ ਵਾਅਦਾ ਕਰਦੇ ਹਾਂ, ਜਿੱਥੇ ਵੀ ਸਾਡੀ ਕੋਈ ਡਿਊਟੀ ਲੱਗੂਗੀ, ਜਿੱਥੇ ਵੀ ਸਾਨੂੰ ਕੋਈ ਮੋਰਚੇ ਲਈ ਕਿਹਾ ਜਾਊਗਾ, ਕੋਈ ਕਿਸੇ ਥਾਂ ਦੇ ਉੱਤੇ ਬੁਲਾਇਆ ਜਾਊਗਾ, ਅਸੀਂ ਹਮੇਸ਼ਾ ਹਾਜ਼ਰ ਹੋਵਾਂਗੇ। ਗੁਰਜੀਤ ਸਿੰਘ ਖਾਲਸਾ ਜੀ, ਗੁਰਜੀਤ ਸਿੰਘ ਖਾਲਸਾ ਜੀ ਜਿਹੜੇ 9 ਮਹੀਨਿਆਂ ਤੋਂ ਟਾਵਰ ਦੇ ਉੱਤੇ ਬੈਠੇ ਨੇ, ਉਹਨਾਂ ਦਾ ਸਿੱਖ ਕੌਮ ਦੇਣਾ ਦੇ ਹੀ ਨਹੀਂ ਸਕਦੀ, ਕਿਉਂਕਿ ਇਹੋ ਜਿਹੇ ਯੋਧੇ ਸੂਰਮੇ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਹੋਣੇ ਬਹੁਤ ਵੱਡੀਆਂ ਗੱਲਾਂ ਨੇ। ਆਪਾਂ ਕਹਿੰਦੇ ਹਾਂ ਕਲਯੁਗ ਦਾ ਵਾਸ ਆ ਜੀ, ਲੋਕਾਂ ਦਾ ਫਰਕ ਪੈ ਗਿਆ ਜੀ, ਚੇਂਜ ਹੋ ਗਿਆ ਜੀ। ਦੇਖੋ ਤੁਸੀਂ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੀ ਇਹੋ ਜਿਹੇ ਸੂਰਮੇ ਯੋਧੇ ਗੁਰਜੀਤ ਸਿੰਘ ਖਾਲਸੇ ਵਰਗੇ ਹੈਗੇ ਨੇ, ਜਿਹੜੇ 9 ਮਹੀਨੇ ਤੋਂ, 9 ਮਹੀਨਿਆਂ ਤੋਂ ਇੱਕ ਟਾਵਰ ਦੇ ਉੱਤੇ ਬੈਠਣਾ, ਜਿਹਦੀ ਜਗ੍ਹਾ ਕੁੱਲ 2 ਬਾਏ 6 ਦੀ ਹੈ, 2 ਚੌੜਾਈ ਹੈ, 6 ਫੁੱਟ ਲੰਬਾਈ ਹੈ। 2 ਫੁੱਟ ਦੇ ਵਿੱਚ ਕਿਸੇ ਬੰਦੇ ਨੇ ਬਹਿਣਾ, 2 ਫੁੱਟ ਦਾ ਬੰਦਾ ਸਰੀਰ ਆਮ ਵੀ ਕਿਸੇ ਦਾ ਚੌੜਾ ਹੁੰਦਾ ਹੀ ਹੈ, 2 ਫੁੱਟ ਚੌੜਾਈ ਤਾਂ ਆਮ ਸਰੀਰ ਦੀ ਹੁੰਦੀ ਹੈ। ਤੁਸੀਂ ਦੇਖੋ, ਉਹਦੇ ਵਿੱਚ ਸਮਾਂ ਕੱਢਣਾ ਬਹੁਤ ਵੱਡੀਆਂ ਗੱਲਾਂ ਨੇ, ਸੋਚ ਤੋਂ ਹੀ ਪਰੇ ਹੈ। ਜੇ ਕਿਸੇ ਬੰਦੇ ਨੂੰ ਆਪਾਂ 1 ਘੰਟੇ ਲਈ ਕਹਿ ਦਈਏ ਨਾ, 1 ਘੰਟੇ ਲਈ ਵੀ ਇੱਥੇ ਤੂੰ ਜਮਾ ਪੱਕ ਕੇ ਬੈਠਣਾ, 1 ਘੰਟਾ ਵੀ ਕੁਰਸੀ ਦੇ ਉੱਤੇ ਬੰਦਾ ਪੱਕ ਕੇ ਨਹੀਂ ਬਹਿ ਸਕਦਾ। ਉੱਠ ਕੇ ਇੱਧਰ ਨੂੰ ਬਹਿ ਜੂ, ਫੇਰ ਕੁਰਸੀ ਤੇ ਬਹਿ ਜੂ। ਤੁਸੀਂ ਸੋਚ ਕੇ ਦੇਖੋ ਵੀ ਉਹਨਾਂ ਦਾ ਕਿੱਡਾ ਵੱਡਾ ਜਿਗਰਾ ਤੇ ਕਿੰਨੀ ਵੱਡੀ ਉਹਨਾਂ ਦੇ ਵਿੱਚ ਸਹਿਣਸ਼ੀਲਤਾ। ਉਹਨਾਂ ਉੱਤੇ ਵਾਹਿਗੁਰੂ ਪ੍ਰਮਾਤਮਾ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਅਪਾਰ ਕਿਰਪਾ ਹੈ। ਇਸੇ ਚੀਜ਼ ਨਾਲ ਇਹ ਕੰਮ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।